ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਗੁਰੂ ਨਗਰੀ ਪਹੁੰਚੇ ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਏ ਨਤਮਸਤਕ। ਦਿਹਾਤੀ ਪੁਲਿਸ ਨੂੰ ਵੱਖ-ਵੱਖ ਮਾਮਲਿਆਂ ਵਿੱਚ ਮਿਲੀ ਸਫਲਤਾ, 4 ਕਿਲੋ ਹੀਰੋਇਨ, ਚਾਰ ਪਿਸਤੌਲ ਸਮੇਤ ਅੱਠ ਦੋਸ਼ੀ ਗ੍ਰਿਫਤਾਰ। ਮੋਟਰਸਾਈਕਲ ਤੇ ਐਕਟਿਵਾ ਦੀ ਹੋਈ ਟੱਕਰ ਤੋਂ ਬਾਅਦ ਹੋਏ ਝਗੜੇ ਦੌਰਾਨ ਇੱਕ ਵਿਅਕਤੀ ਦੀ ਹੋਈ ਮੌਤ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਆਲ ਇੰਡੀਆ ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੇ। ਉਹਨਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਇਸ ਤੋਂ ਇਲਾਵਾ ਰਾਹੁਲ ਗਾਂਧੀ ਨੇ ਸੰਗਤਾਂ ਨੂੰ ਜਲ ਛਕਾਉਣ ਦੀ ਸੇਵਾ ਵੀ ਕੀਤੀ। ਇਸ ਮੌਕੇ ਕਾਂਗਰਸੀ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ, ਕਾਂਗਰਸੀ ਨੇਤਾ ਡਾਕਟਰ ਰਾਜਕੁਮਾਰ ਵੇਰਕਾ, ਜੁਗਲ ਕਿਸ਼ੋਰ ਸ਼ਰਮਾ ਸਮੇਤ ਵਰਕਰਾਂ ਨੇ ਕਾਂਗਰਸੀ ਨੇਤਾ ਰਾਹੁਲ ਗਾਂਧੀ ਦਾ ਸਵਾਗਤ ਕੀਤਾ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਅੱਠ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 4 ਕਿਲੋ ਹੀਰੋਇਨ, ਤਿੰਨ 9 mm ਗਲੌਕ ਪਿਸਟਲ, ਇੱਕ 32 ਬੋਰ ਪਿਸਟਲ ਬਰਾਮਦ ਕੀਤੀ। ਇਸ ਸੰਬੰਧੀ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਕਰੀਬਨ 4 ਕਿਲੋ ਹੈਰੋਇਨ, ਤਿੰਨ 9 mm ਗਲੌਕ ਪਿਸਟਲ, ਇੱਕ 32 ਬੋਰ ਪਿਸਟਲ ਅਤੇ ਅੱਠ ਜਿਹੜੇ ਦੋਸ਼ੀ ਕਾਬੂ ਕੀਤੇ ਗਏ ਨੇ, ਇਹਨਾਂ ਦੇ ਰਿਗਾਰਡਿੰਗ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲੇ ਕੇਸ ਦੇ ਵਿੱਚ ਰਿਸ਼ਪਾਲ ਸਿੰਘ ਪੁੱਤਰ ਤਰਲੋਕ ਸਿੰਘ, ਜੋ ਕਿ ਕੋਟ ਖਾਲਸੇ ਦਾ ਵਸਨੀਕ ਹੈ। ਇਸ ਦੇ ਨਾਲ ਇਸ ਦਾ ਸਾਥੀ ਰਾਜਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ, ਇਹ ਵੀ ਕੋਟ ਖਾਲਸੇ ਦਾ ਰਿਹਾਇਸ਼ੀ ਹੈ। ਇਹਨਾਂ ਨੂੰ 470 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸੰਬੰਧੀ ਜਿਹੜਾ ਮੁਕੱਦਮਾ ਹੈ, ਉਹ ਘਰਿੰਡਾ ਥਾਣੇ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜਾ ਦੂਜਾ ਇੱਕ ਮੁਕੱਦਮਾ ਹੈ, ਉਹ ਦਰਜ ਕੀਤਾ ਗਿਆ ਹੈ ਸ਼ਗਨਪ੍ਰੀਤ ਸਿੰਘ ਪੁੱਤਰ ਬੇਅੰਤ ਸਿੰਘ, ਜੋ ਕਿ ਹਰਦੋ ਰਤਨ ਦਾ ਰਹਿਣ ਵਾਲਾ ਹੈ। ਇਸ ਦੇ ਕੋਲੋਂ ਦੋ 9 mm ਦੇ ਗਲੌਕ ਪਿਸਟਲ ਬਰਾਮਦ ਹੋਏ ਨੇ ਤੇ ਇੱਕ ਮੋਟਰਸਾਈਕਲ ਜਿਹੜਾ ਹੈ ਇਸ ਤੋਂ ਰਿਕਵਰ ਹੋਇਆ ਹੈ। ਇਸ ਤੋਂ ਵੀ ਜਿਹੜੀ ਪੁੱਛਗਿੱਛ ਹੈ ਉਹ ਜਾਰੀ ਹੈ, ਕਿਉਂਕਿ ਇਹ ਜਿਹੜੇ ਗਲੌਕ ਪਿਸਟਲ ਨੇ, ਇਹ ਤਾਰੋਂ ਪਾਰ, ਸਰਹੱਦੋਂ ਪਾਰ ਜਿਹੜੀ ਹੈ ਸਮਗਲਿੰਗ ਹੈ, ਉਸ ਦੇ ਥਰੂ ਇਹਨੇ ਜਿਹੜੇ ਹੈ ਇਹ ਰਿਕਵਰ ਕੀਤੇ ਹੈ, ਰਿਟਰੀਵ ਕੀਤੇ ਹੈ, ਜਾਂ ਇਹ ਦੇਸੀ ਕਿਸੇ ਹੋਰ ਮੇਕ ਨੇ। ਉਹ ਇਹ ਸਾਰੀ ਜਿਹੜੀ ਚੀਜ਼ਾਂ ਹੈ, ਕੁਐਸਚਨਸ ਜਿਹੜੇ ਹੈ, ਉਹ ਜਿਹੜੇ ਇਹ ਸਾਰੇ ਕਲੀਅਰ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਇੱਕ ਤੀਜਾ ਕੇਸ ਹੈਗਾ, ਜਿਹਦੇ ਵਿੱਚ ਜਸਵਿੰਦਰ ਸਿੰਘ ਉਰਫ ਬੱਗਾ, ਪਵਨਪਾਲ, ਹਰਸੁਖਮਨਪ੍ਰੀਤ, ਆਕਾਸ਼ ਮਸੀਹ ਤੇ ਬੇਅੰਤ ਉਰਫ ਬੇਅੰਤ, ਇਹਨਾਂ ਕੋਲੋਂ ਤਿੰਨ ਗਲੌਕ ਪਿਸਟਲ, ਇੱਕ ਗਲੌਕ ਪਿਸਟਲ ਤੇ 3 ਕਿਲੋ 500 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇੱਕ 32 ਬੋਰ ਪਿਸਟਲ ਵੀ ਇਹਨਾਂ ਕੋਲੋਂ ਰਿਕਵਰ ਹੋਇਆ ਹੈ। ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਇਹਨਾਂ ਵੱਖ-ਵੱਖ ਮਾਮਲਿਆਂ ਦੇ ਵਿੱਚ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ, ਇੱਕ ਡੀਲਕਸ ਮੋਟਰਸਾਈਕਲ, ਤਿੰਨ 9 mm ਗਲੌਕ ਪਿਸਟਲ, ਇੱਕ 32 ਬੋਰ ਦਾ ਪਿਸਟਲ ਅਤੇ ਇੱਕ ਮੋਟਰਸਾਈਕਲ ਦੀ ਜਿਹੜੀ ਹੈ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ 2 ਦਿਨ ਪਹਿਲਾਂ ਹੀ ਜਿਹੜਾ ਸਾਡਾ ਇੱਕ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਸਨ, ਜਿਨ੍ਹਾਂ ਵਿੱਚੋਂ ਆਕਾਸ਼ਪ੍ਰੀਤ ਉਰਫ ਆਕਾਸ਼ ਜਿਹੜਾ ਹੈ ਮਸਤਗੜ੍ਹ ਥਾਣਾ ਖੇਮਕਰਨ ਦਾ, ਇਸ ਦੇ ਨਾਲ ਇਸ ਦਾ ਸਾਥੀ ਗੁਰਬਖਸ਼ ਸਿੰਘ ਉਰਫ ਬੱਬਲ, ਇਹ ਵੀ ਜਿਹੜਾ ਹੈ ਡੇਰਾ ਪੱਟੀ ਦਾ ਰਹਿਣ ਵਾਲਾ, ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਸੀ। ਸਿਮਰਨਪ੍ਰੀਤ ਜਿਹੜਾ ਹੈ ਉਰਫ ਸਿੰਮੂ, ਜਿਹੜਾ ਮੁਗਲ ਚੱਕ ਪੰਨੂਆਂ, ਥਾਣਾ ਸਦਰ, ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਸੀ, ਇਹਨਾਂ ਦੀ ਗ੍ਰਿਫਤਾਰੀ ਹੋਈ ਸੀ। ਇਹਨਾਂ ਕੋਲੋਂ 450 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਹੈ, ਉਹ ਰਿਕਵਰ ਹੋਈ ਸੀ। ਇੱਕ ਸਕੋਡਾ ਗੱਡੀ ਮਿਲੀ ਸੀ ਤੇ ਇਸ ਤੋਂ ਇਲਾਵਾ ਜਿਹੜੀ ਇੱਕ ਰਿਵਾਲਵਰ ਜਿਹੜੀ ਹੈ, ਉਹ ਵੀ ਇਹਨਾਂ ਕੋਲੋਂ ਰਿਕਵਰ ਹੋਈ ਸੀ। ਇਸੇ ਕੇਸ ਦੇ ਵਿੱਚ ਪੁੱਛਗਿੱਛ 'ਚ ਅੱਗੇ ਇਹ ਸਾਹਮਣੇ ਆਇਆ ਹੈ ਕਿ ਇੱਕ ਪੰਜਾਬ ਪੁਲਿਸ ਦਾ ਹੀ ਜਿਹੜਾ ਹੈਗਾ, ਜਿਹੜਾ ਮੁਲਾਜ਼ਮ ਹੈ, ਉਹ ਇਹਨਾਂ ਦਾ ਕਿੰਗਪਿਨ ਸੀ। ਨਾਂ ਅਜੇ ਕਿਸੇ ਕਾਰਨ ਕਰਕੇ ਅਸੀਂ ਰਿਵੀਲ ਨਹੀਂ ਕਰ ਪਾ ਰਹੇ, ਕਿਉਂਕਿ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਉਹਦੀ ਜਿਹੜੀ ਹੈ ਗ੍ਰਿਫਤਾਰੀ ਹੋ ਜਾਏਗੀ।
ਅੰਮ੍ਰਿਤਸਰ ਦੇ ਤੇਜ ਨਗਰ ਥਾਣਾ ਬੀ ਡਿਵੀਜ਼ਨ ਇਲਾਕੇ ਵਿੱਚ ਦੇਰ ਰਾਤ ਇੱਕ ਐਕਟਿਵਾ ਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੀ ਟੱਕਰ ਹੋ ਗਈ। ਵੇਖਦੇ ਹੀ ਵੇਖਦੇ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਐਕਟਿਵਾ ਸਵਾਰ ਨੌਜਵਾਨਾਂ ਨੇ ਆਪਣੇ ਸਾਥੀਆਂ ਨੂੰ ਬੁਲਾ ਲਿਆ ਅਤੇ ਮੋਟਰਸਾਈਕਲ ਸਵਾਰ ਨੌਜਵਾਨ ਨਾਲ ਕੁੱਟਮਾਰ ਕਰਨ ਲੱਗ ਪਏ ਅਤੇ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਬਚਾਉਣ ਲਈ ਆਏ ਉਸ ਦੇ ਪਿਤਾ ਦੇ ਨਾਲ ਵੀ ਐਕਟਿਵਾ ਸਵਾਰ ਨੌਜਵਾਨਾਂ ਅਤੇ ਉਹਨਾਂ ਦੇ ਸਾਥੀਆਂ ਨੇ ਬੁਰੀ ਤਰ੍ਹਾਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਦੇ ਚੱਲਦੇ ਮੋਟਰਸਾਈਕਲ ਸਵਾਰ ਨੌਜਵਾਨ ਦੇ ਪਿਤਾ ਦੀ ਮੌਕੇ ਤੇ ਹੀ ਮੌਤ ਹੋ ਗਈ। ਉੱਥੇ ਪੀੜਤ ਪਰਿਵਾਰ ਨੇ ਇਲਾਕੇ ਦੇ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਰਾਤੀ ਗੱਲ ਹੋਈ, ਛੋਟਾ ਭਰਾ ਐਕਟਿਵਾ ਲੈ ਕੇ ਗਿਆ ਸੀ, ਉੱਧਰੋਂ ਦੋ ਮੁੰਡੇ ਆਏ, ਬੜੀ ਤੇਜ਼ ਆਉਂਦੇ ਸੀ। ਐਕਟਿਵਾ ਲੈ ਕੇ ਉਹਨਾਂ ਨੇ ਵਿੱਚ ਮਾਰੀ ਆ ਤੇ ਛੋਟਾ ਭਰਾ ਕਹਿੰਦਾ ਕਿ ਹੌਲੀ ਆ ਜਾਂਦੇ। ਇੰਨੀ ਗੱਲ ਤੋਂ ਬਸ ਉਹ ਗਾਲੋ ਗਾਲੀ ਗਾਲਾਂ ਕੱਢਣ ਲੱਗ ਪਏ ਆ। ਮੇਰੇ ਹਿਸਾਬ ਨਾਲ ਉਹਨਾਂ ਨੇ ਡਰਿੰਕ ਡਰੁੰਕ ਵੀ ਕੀਤੀ ਸੀ। ਮੋਟਰਸਾਈਕਲ ਤੇ ਐਕਟਿਵਾ ਤੇ ਸੀ ਦੋ ਜਣੇ।
ਅੱਛਾ।
ਤੇ ਛੋਟਾ ਭਰਾ ਵੀ ਐਕਟਿਵਾ ਤੇ ਸੀ। ਉਹਨਾਂ ਨੇ ਬੜੀ ਜ਼ੋਰ ਦੀ ਮਾਰੀ, ਉਹ ਕਹਿੰਦਾ ਉਹਨਾਂ ਕੋਲ ਉਹਨਾਂ ਦੀ ਐਕਟਿਵਾ ਨਹੀਂ ਬੈਲੈਂਸ ਹੋਣ ਦੀ। ਤੇ ਉਸ ਤੋਂ ਬਾਅਦ ਮੈਂ ਵੇਖਿਆ ਇਹਨੂੰ ਮੋੜ ਤੇ ਖਲੋਤੇ ਤੇ ਮੈਂ ਭੱਜਾ ਭੱਜਾ ਗਿਆ ਵਾਂ ਮੋਟਰਸਾਈਕਲ ਲੈ ਕੇ, ਤੇ ਓਨਾ ਚਿਰ ਨੂੰ ਉਹ ਹੱਥੋਂ ਪਾਈ ਹੋਣ ਲੱਗ ਪਏ। ਡੈਡੀ ਨੂੰ ਫੋਨ ਲਾਇਆ ਉਹਨਾਂ ਨੇ, ਗਾੜੀ ਮੁੰਡੇ ਸੱਦ ਲਏ। ਮੁੰਡੇ ਸੱਦੇ ਆ, ਡੈਡੀ ਆਏ ਆ, ਡੈਡੀ ਨੇ ਛਡਾਇਆ ਵਾ, ਇਹਦੇ ਚਪੇੜਾਂ ਮਾਰੀਆਂ ਵਾ, ਮੈਨੂੰ ਪਿੱਛੇ ਕੀਤਾ ਵਾ ਤੇ ਉਹ ਸਗੋਂ ਨਹੀਂ ਪਿੱਛੇ ਹੋਏ, ਡੈਡੀ ਨੂੰ ਧੱਕਾ ਮਾਰ ਕੇ ਸੁੱਟਤਾ ਵਾ। ਤੇ ਜਦੋਂ ਅਸੀਂ ਡੈਡੀ ਨੂੰ ਉਹਨਾਂ ਗਾੜੀ ਹੱਥ ਜੋੜੇ ਆ ਕਿ ਹਾਂ ਵੀ ਸਾਨੂੰ ਛੱਡ ਦਿਓ, ਛੱਡ ਦਿਓ, ਡੈਡੀ ਨੂੰ ਚੁੱਕ ਲੈਣ ਦਿਓ, ਡੈਡੀ ਨੂੰ ਚੁੱਕ ਲੈਣ ਦਿਓ, ਡੈਡੀ ਨੂੰ ਵੀ ਨਹੀਂ ਚੁੱਕਣ ਦਿੱਤਾ।
ਹੂੰ ਹੂੰ ਹੂੰ
ਉੱਤੇ ਉਹਨਾਂ ਨੇ ਲੱਤਾਂ ਮਾਰੀਆਂ ਛਾਤੀ ਤੇ, ਛਾਤੀ ਤੇ ਲੱਤਾਂ ਮਾਰ ਮਾਰ ਕੇ ਉਹਨਾਂ ਦਾ ਬੁਰਾ ਹਾਲ ਕਰਤਾ। ਸਾਨੂੰ ਵੀ, ਸਾਨੂੰ ਚੁੱਕਦੇ ਚੁੱਕਦੇ ਚਪੇੜਾਂ ਮਾਰੀਆਂ।
ਤੇ ਕਿੰਨੇ ਨੌਜਵਾਨ ਸੀ?
ਨੌਜਵਾਨ ਹੈਗੇ 8-9 ਜਣੇ ਹੈਗੇ।
ਜਿਹੜੇ ਬਾਅਦ ਚ ਬੁਲਾਏ ਉਹਦੇ ਵੱਲੋਂ?
ਹਾਂ, ਪਹਿਲੋਂ ਦੋ ਜਣੇ ਸੀ, ਬਾਅਦ 'ਚ ਉਹਨੇ ਦੋ ਚਾਰ ਹੋਰ ਬੁਲਾਏ, ਫੇਰ ਆ ਗਏ ਦੋ ਚਾਰ। ਤਿੰਨ ਚਾਰ ਜਣੇ ਜਾਣਦੇ ਬਸ, ਬਾਕੀ ਤੇ ਪਤਾ ਨਹੀਂ।
ਤੁਹਾਡੇ ਮੁਹੱਲੇ ਦੇ ਹੀ ਆ?
ਮਤਲਬ ਥੋੜ੍ਹੇ ਜਿਹੇ ਲਾਗੇ ਹੀ ਰਹਿੰਦੇ ਆ।
ਅਜੇ ਤੱਕ ਨਹੀਂ ਪੁਲਿਸ ਵਾਲੀ ਸੁਣੀ ਨਹੀਂ ਆ।
ਹਜੇ ਤੱਕ ਕੁਛ ਨਹੀਂ ਹੋਇਆ, ਕੋਈ ਸੁਣਵਾਈ ਨਹੀਂ ਹੋਈ ਜੇ।
ਹਾਂ।
ਤੇ ਆਈਓ ਜਿਹੜਾ ਆਈਓ ਦੱਸੇਗਾ, ਠੀਕ ਹੈ ਜੀ, ਆਈਓ ਦੱਸੇਗਾ, ਉਹਨੂੰ ਪਤਾ ਸਾਰਾ ਜੋ ਕੁਝ ਹੋਇਆ।
ਕਾਰਨ? ਅੱਛਾ ਜੀ, ਤੁਹਾਨੂੰ ਨਹੀਂ ਪਤਾ?
ਸਾਨੂੰ ਸਾਨੂੰ ਮੈਂ ਪੋਸਟਮਾਰਟਮ ਕਰਾਉਣਾ ਹੈ ਜੀ।
ਤੁਹਾਨੂੰ ਨਹੀਂ ਜੀ ਪਤਾ?
ਕਾਰਨ ਉਹ ਆਈਓ ਦੱਸੇਗਾ ਜੀ, ਮੈਨੂੰ ਨਹੀਂ ਪਤਾ ਵੀ ਇਹਦੇ ਵਿੱਚ ਕੀ ਆ ਕੀ ਨਹੀਂ। ਆਈਓ ਦੱਸੇਗਾ, ਮੈਂ ਪੋਸਟਮਾਰਟਮ ਕਰਾਉਣ ਆਇਆ।
ਭਗਵਾਨ ਵਾਲਮੀਕੀ ਆਸ਼ਰਮ ਵਿਖੇ ਵਿਜੇ ਦਿਵਸ ਮੇਲਾ ਚੱਲ ਰਿਹਾ ਹੈ, ਜਿੱਥੇ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋ ਰਹੀਆਂ ਹਨ। ਪਰ ਜ਼ਿਲ੍ਹਾ ਪ੍ਰਸ਼ਾਸਨ ਅਤੇ ਸ਼ਰਾਈਨ ਬੋਰਡ ਵੱਲੋਂ ਜੋ ਪ੍ਰਬੰਧ ਕੀਤੇ ਗਏ ਹਨ, ਉਹ ਤਸੱਲੀ ਬਖਸ਼ ਨਹੀਂ ਹਨ, ਕਿਉਂਕਿ ਪਰਕਰਮਾ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਹਨ ਜੋ ਤੀਰਥ ਦੀ ਸੁੰਦਰਤਾ ਅਤੇ ਮਰਿਆਦਾ ਨੂੰ ਭੰਗ ਕਰ ਰਹੀਆਂ ਹਨ। ਇਸ ਸੰਬੰਧੀ ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਨੇ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨੂੰ ਅਪੀਲ ਕੀਤੀ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਤੀਰਥ ਦੀ ਮਰਿਆਦਾ ਬਰਕਰਾਰ ਰੱਖੀ ਜਾ ਸਕੇ। ਉਹਨਾਂ ਆਖਿਆ ਕਿ ਇਸ ਮੁੱਦੇ ਨੂੰ ਟਰਸਟ ਵੱਲੋਂ ਕਈ ਵਾਰ ਚੁੱਕਿਆ ਗਿਆ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਦੁਕਾਨਾਂ ਪੈਸੇ ਲੈ ਕੇ ਲਗਵਾਈਆਂ ਗਈਆਂ ਹਨ ਜਾਂ ਦੁਕਾਨਦਾਰਾਂ ਵੱਲੋਂ ਆਪਣੀ ਮਰਜ਼ੀ ਕੀਤੀ ਗਈ ਹੈ।
ਡਿਪਟੀ ਸਾਹਿਬ ਕਮਿਸ਼ਨਰ ਨੂੰ ਬਾਰ-ਬਾਰ ਜਿਹੜਾ ਉਹ ਅਸੀਂ ਜਿਹੜੀ ਉਹ ਫਰਿਆਦ ਕਰ ਚੁੱਕੇ ਹਾਂ ਕਿ ਜੀਐਮ ਸਾਹਿਬ ਨੂੰ ਵੀ, ਕਿਉਂਕਿ ਜੀਐਮ ਕੋਲ ਜਿਹੜਾ ਉਹ ਕੰਟਰੋਲ ਜਿਹੜਾ ਉਹ ਮਾਸਾ ਨਹੀਂ ਹੋ ਰਿਹਾ, ਕਿਉਂਕਿ ਇਸ ਚੀਜ਼ ਬਦਲੇ ਅੱਠ ਨੌ ਪਰਚੇ ਜਿਹੜੇ ਅਸੀਂ ਆਪਣੇ ਸਿਰ ਉੱਪਰ ਚ ਕਰਾਏ ਨੇ, ਪਰ ਜਿਸ ਜਦੋਂ ਦਾ ਗੌਰਮੈਂਟ ਦੇ ਕੋਲ ਆਇਆ ਵਾ, ਉਸ ਤੋਂ ਬਾਅਦ ਫਿਰ ਇਹ ਦੁਕਾਨਾਂ ਦਾ ਤੇ ਜਿਹੜੀ ਉਹ ਮਰਜ਼ਾਦਾ ਨੂੰ ਭੰਗ ਕਰਨ ਵਾਸਤੇ ਜਿਹੜਾ ਉਹ ਲੱਗੇ ਹੋਏ ਆ। ਪ੍ਰਸ਼ਾਸਨ ਅੱਗੇ ਅਪੀਲ ਕਰਦੇ ਆ ਕਿ ਇਹਨਾਂ ਕੰਮਾਂ ਵੱਲ ਜਿਹੜਾ ਉਹ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ। ਇਹ ਤੁਹਾਨੂੰ ਪਤਾ, ਤੁਸੀਂ ਦੇਖ ਕੇ ਹੀ ਆਏ ਆਪ, ਪਾਨਾਂ ਦੀਆਂ, ਹੋਰ ਸਿਗਰਟਾਂ ਬੀੜੀਆਂ ਦੀਆਂ, ਹੋਰ ਵਿੱਚ ਜਿਹੜੇ ਮਹਿੰਦੀ ਲਾਉਣ ਵਾਲਾ, ਫਲਾਨਾ ਢੀਂਗੜਾ, ਸਾਰੇ ਜਿਹੜੇ ਉਹ ਪਰਕਰਮਾ ਦੇ ਉੱਤੇ ਜਿਹੜੀਆਂ ਉਹ ਦੁਕਾਨਾਂ ਲੱਗੀਆਂ ਵਾ, ਕਿਉਂਕਿ ਪਤਾ ਨਹੀਂ ਕਿਹੜਾ ਬੰਦਾ ਉਹਨਾਂ ਕੋਲ ਪੈਸੇ ਲੈ ਕੇ ਲਵਾ ਰਿਹਾ ਕਿ ਜਾਂ ਕਿਸ ਤਰ੍ਹਾਂ ਲਵਾ ਰਿਹਾ ਵਾ। ਇਸ ਵੱਲ ਪ੍ਰਸ਼ਾਸਨ ਨੂੰ ਕਹਿੰਦੇ ਵੀ ਧਿਆਨ ਦਿੱਤਾ ਜਾਵੇ।
ਆਪ ਜੀ ਨੂੰ ਪਤਾ ਕਿ ਦੁਕਾਨਾਂ ਲੱਗ ਰਹੀਆਂ ਉੱਤੇ ਸਰੋਵਰ ਤੇ, ਉਹਨਾਂ ਦੀ ਪਕੌੜਿਆਂ ਦੀ, ਹੋਰ ਪਾਨਾਂ ਦੀ, ਹੋਰ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ।
ਭਗਵਾਨ ਵਾਲਮੀਕੀ ਆਸ਼ਰਮ ਵਿਖੇ ਵਿਜੇ ਦਿਵਸ ਮੇਲਾ ਚੱਲ ਰਿਹਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ। ਪਰ ਦੁਖਦ ਗੱਲ ਇਹ ਹੈ ਕਿ ਪਰਕਰਮਾ ਦੇ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਸ ਨਾਲ ਸੰਗਤਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਜਿਹੜੀ ਮਰਿਆਦਾ ਹੈ ਉਹ ਵੀ ਭੰਗ ਹੋ ਰਹੀ ਹੈ। ਇਸ ਸੰਬੰਧੀ ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਹੁਣਾਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਸਿੱਧੇ ਤੌਰ ਤੇ ਆਖਿਆ ਗਿਆ ਹੈ ਕਿ ਇਸ ਦੇ ਵਿੱਚ ਦਿਲਚਸਪੀ ਦੇ ਨਾਲ ਜਿਹੜਾ ਹੈ ਇਹਨਾਂ ਦੁਕਾਨਾਂ ਨੂੰ ਹਟਾਇਆ ਜਾਵੇ, ਤਾਂ ਜੋ ਮਰਿਆਦਾ ਨੂੰ ਬਰਕਰਾਰ ਰੱਖਿਆ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼ਹਿਰ ਵਿੱਚ ਸਾਫ਼ ਸਫਾਈ ਦੀਆਂ ਲਗਾਤਾਰ ਆ ਰਹੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਅਤੇ ਕਮਿਸ਼ਨਰ ਨਗਰ ਨਿਗਮ ਗੁਲਪ੍ਰੀਤ ਸਿੰਘ ਨੇ ਹੋਰ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਭਗਤਾਂ ਵਾਲਾ ਡੰਪ ਦਾ ਦੌਰਾ ਕੀਤਾ। ਉਹਨਾਂ ਕੰਪਨੀ ਵੱਲੋਂ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿਆ ਅਤੇ ਢਿੱਲੇ ਕੰਮ ਉੱਤੇ ਨਾਖੁਸ਼ੀ ਪ੍ਰਗਟ ਕਰਦਿਆਂ ਕੰਪਨੀ ਅਧਿਕਾਰੀਆਂ ਨੂੰ ਉਕਤ ਲਾਪਰਵਾਹੀ ਦਾ ਇੱਕ ਦਿਨ ਵਿੱਚ ਜਵਾਬ ਦੇਣ ਲਈ ਕਿਹਾ। ਅਨੁਸੂਚਿਤ ਜਾਤੀ ਦੇ ਆਗੂ ਅਤੇ ਭਾਜਪਾ ਦੇ ਜ਼ਿਲ੍ਹਾ ਜਨਰਲ ਸਕੱਤਰ ਸੰਜੀਵ ਕੁਮਾਰ ਦੀ ਸੁਰੱਖਿਆ ਵਾਪਸ ਲੈਣ ਨੂੰ ਲੈ ਕੇ ਵੱਖ-ਵੱਖ ਦਲਿਤ ਜਥੇਬੰਦੀਆਂ ਨੇ ਭੰਡਾਰੀ ਪੁਲ ਤੇ ਰੋਸ ਪ੍ਰਦਰਸ਼ਨ ਕੀਤਾ ਅਤੇ ਮੰਗ ਕੀਤੀ ਕਿ ਸੰਜੀਵ ਕੁਮਾਰ, ਜਿਨ੍ਹਾਂ ਦੀ ਸੁਰੱਖਿਆ ਵਾਪਸ ਲੈ ਲਈ ਗਈ ਹੈ, ਨੂੰ ਤੁਰੰਤ ਵਾਪਸ ਕੀਤਾ ਜਾਵੇ। ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਮੌਜੂਦ ਸਨ, ਜਿਸ ਤੇ ਉਹਨਾਂ ਵੱਲੋਂ 8 ਦਿਨ ਬਾਅਦ ਸੰਜੀਵ ਕੁਮਾਰ ਦੀ ਸੁਰੱਖਿਆ ਬਹਾਲ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਇਸ ਮੌਕੇ ਯੁੱਧਵੀਰ ਰਾਣਾ, ਸਨੀ ਦਾਨਵ, ਨਰਿੰਦਰ ਗੋਲਡੀ ਸਮੇਤ ਵੱਡੀ ਗਿਣਤੀ ਵਿੱਚ ਭਾਈਚਾਰੇ ਦੇ ਲੋਕ ਮੌਜੂਦ ਸਨ।
ਕਿ ਇੱਕ ਹਫ਼ਤੇ ਦੇ ਵਿੱਚ ਤੁਹਾਡਾ ਕੋਈ ਹੱਲ ਕੱਢਾਂਗੇ, ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਸੀ ਕਿ ਵੀ ਸਾਡੇ ਕਰਕੇ ਕੋਈ ਅੰਮ੍ਰਿਤਸਰ ਦੇ ਵਿੱਚ ਅਮਨ ਚੈਨ ਦੀ ਕੋਈ ਸਥਿਤੀ ਖਰਾਬ ਹੋਵੇ। ਅਸੀਂ ਵੀ ਅਮਨ ਸ਼ਾਂਤੀ ਪਸੰਦ ਵਿਅਕਤੀ ਹਾਂ, ਪਰ ਕਹਿੰਦੇ ਬਾਬਾ ਸਾਹਿਬ ਨੇ ਕਿਹਾ ਵਾ ਕਿ ਪੜ੍ਹੋ ਲਿਖੋ ਤਾਂ ਸੰਘਰਸ਼ ਕਰੋ। ਸੰਘਰਸ਼ ਕਰਨ ਤੇ ਸਾਨੂੰ ਇਹਨਾਂ ਨੇ ਮਜਬੂਰ ਕੀਤਾ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਕੋਆਪਰੇਟ ਕੀਤਾ ਹੈ। ਪਰ ਜੇ ਇਸ ਤੋਂ ਬਾਅਦ ਵੀ ਕੋਈ ਇਹਨਾਂ ਨੇ ਸੁਖਾਵਾਂ ਰਿਜ਼ਲਟ ਨਾ ਦਿੱਤਾ ਤੇ ਫਿਰ ਇਹ ਅਸੀਂ ਆਪਣਾ ਜੋ ਸਾਡਾ ਰਾਈਟ ਬਣਦਾ ਸੀ ਉਹ ਕਰਾਂਗੇ ਤੇ ਜੋ ਇੱਕ ਬੰਦਾ ਇਹਨਾਂ ਦਾ।
ਆਪਾਂ ਧਰਨਾ ਰੱਖਿਆ ਸੀ ਤੇ ਆਏ ਸਾਰੇ ਅਫਸਰ, ਆ ਕੇ ਕਹਿਣ ਲੱਗੇ ਵੀ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਵੇ, ਪਰ ਹੁਣ ਇਹ ਫੈਸਲਾ ਮੈਂ ਇਕੱਲਾ ਨਹੀਂ ਲੈ ਸਕਦਾ। ਮੈਂ ਕਿਹਾ ਵੀ ਜੀ ਸਾਰੇ ਬੈਠੇ ਨੇ ਭੰਡਾਰੀ ਪੁਲ ਤੇ, ਇਹ ਗੱਲ ਉਹਨਾਂ ਦੇ ਵਿੱਚ ਜਾ ਕੇ ਤੁਸੀਂ ਰੱਖੋ। ਉਹ ਕਹਿਣ ਲੱਗੇ ਠੀਕ ਹੈ ਜੀ। ਤੇ ਭੰਡਾਰੀ ਪੁਲ ਤੇ ਅਫਸਰਾਂ ਨੇ ਆਸ਼ਵਾਸਨ ਦਿੱਤਾ ਕਿ ਵੀ ਆਪਣੇ ਰਵਿਦਾਸ ਸਮਾਜ ਤੇ ਵਾਲਮੀਕੀ ਸਮਾਜ, ਹੋਰ ਵੀ ਹਿੰਦੂ ਸੰਗਠਨ ਵੀ ਸਾਡੇ ਨਾਲ ਸਾਰੇ ਉੱਥੇ ਖਲੋਤੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਵੀ ਸਾਨੂੰ 8 ਦਿਨ ਦੇ ਵਿੱਚ ਵੀ ਤੁਹਾਨੂੰ ਆਪਾਂ ਰਿਜ਼ਲਟ ਦੇਵਾਂਗੇ ਇਹਦਾ।
ਸੰਜੀਵ ਜੀ ਹੋਣਾਂ ਦੀ ਜਿਹੜੀ ਸਿਕਿਉਰਿਟੀ ਵਿਡਰਾਅ ਦਾ ਇਸ਼ੂ ਹੈ, ਕੋਈ ਲੀਗਲ ਟੈਕਨੀਕਲ ਇਸ਼ੂ ਕਰਕੇ, ਜੋ ਕਿ ਉਹਨਾਂ ਨੇ ਤੁਹਾਨੂੰ ਆਪ ਹੀ ਦੱਸਿਆ ਕਿ ਕਿਸੇ ਹੋਰ ਆਫੀਸਰ ਦੇ ਕਿਸੇ ਪਰਚੇ ਦੇ ਰਿਲੇਟਡ ਕੁਝ ਹੋਇਆ ਸੀ, ਜਿਹਦਾ ਕਰਕੇ ਉਹਨਾਂ ਦੀ ਕਿਸੇ ਤਰੀਕੇ ਦੀ ਇਨਵੋਲਵਮੈਂਟ ਜਿਹੜੀ ਕਿਸੇ ਤਰੀਕੇ ਦੀ ਹੋਈ ਸੀ ਉਹਦੇ ਵਿੱਚ, ਜਿਹਦਾ ਕਰਕੇ ਇਹ ਚੀਜ਼ ਹੋ ਗਈ। ਹੁਣ ਉਸ ਚੀਜ਼ ਨੂੰ ਦੁਬਾਰਾ ਰੀਕਨਸੀਡਰ ਕੀਤਾ ਜਾ ਰਿਹਾ, ਕਿਉਂਕਿ ਤੁਹਾਨੂੰ ਪਤਾ ਇਹ ADGP security level ਤੱਕ ਸਾਰਾ ਕੁਝ ਜਾਂਦਾ। ਸੋ ਉਹਦੀ ਰਿਪੋਰਟ ਜਿਹੜੀ ਹੈ ਉਹ ਉੱਥੇ ਅੰਡਰ ਡਿਸਕਸ਼ਨ ਆ। ਸੋ ਪੰਜਾਬ ਪੁਲਿਸ ਪੂਰੀ ਵਚਨਬੱਧ ਆ ਹਰ ਇੱਕ ਬੰਦੇ ਦੀ ਸਿਕਿਉਰਿਟੀ ਵਾਸਤੇ। ਸਾਡੇ ਕੋਲ ਸਿਕਿਉਰਿਟੀ ਦੇ ਹੋਰ ਵੀ ਕਈ ਢੰਗ ਹੁੰਦੇ ਜਿਹੜੇ ਇਸ ਕੇਸ 'ਚ ਵੀ ਅਪਣਾਏ ਜਾ ਰਹੇ ਆ। ਜਿਹੜੀ ਇਹਨਾਂ ਦੇ ਪਰਸਨਲ ਜਿਹੜੇ ਗਨਮੈਨ ਦੇ ਸਿਕਿਉਰਿਟੀ ਦਾ ਇਸ਼ੂ ਆ, ਉਹ ਬਿਲਕੁਲ ਜਲਦ ਤੋਂ ਜਲਦ, ਜਿਵੇਂ ਕਿ ਅਸੀਂ ਇੱਕ ਹਫ਼ਤੇ ਦਾ ਟਾਈਮ ਕਿਹਾ, ਇਹਦੇ ਵਿੱਚ ਵਿੱਚ ਬਿਲਕੁਲ ਹੱਲ ਕਰ ਲਿਆ ਜਾਊਗਾ।
ਜ਼ਿਲ੍ਹੇ ਵਿੱਚ 21 ਨਵੰਬਰ ਨੂੰ ਆਲ ਇੰਡੀਆ ਸਰਵਿਸ ਦੇ ਪੈਨਸ਼ਨਰਾਂ ਅਤੇ ਦੂਸਰੇ ਪੈਨਸ਼ਨਰਾਂ ਸੰਬੰਧੀ ਮਹਾਲੇਖਾਕਾਰ ਵਿਭਾਗ ਵੱਲੋਂ ਪ੍ਰਾਪਤ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਸੰਬੰਧੀ ਪੈਨਸ਼ਨ ਅਦਾਲਤ ਲਗਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨੇ ਦੱਸਿਆ ਕਿ ਇਹ ਪੈਨਸ਼ਨ ਅਦਾਲਤ ਜ਼ਿਲ੍ਹਾ ਰੋਜ਼ਗਾਰ ਦਫ਼ਤਰ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਲੱਗੇਗੀ। Reps Fitness Premium Gym, Ranjit Avenue, D Block ਵੱਲੋਂ ਮਿਸਟਰ ਮਾਨਵ ਦੀ ਅਗਵਾਈ ਹੇਠ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੋਤਸਾਹਿਤ ਕਰਨ ਅਤੇ ਨਸ਼ਿਆਂ ਤੋਂ ਦੂਰ ਕਰਨ ਲਈ ਕ੍ਰਿਕਟ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ DSP RS Sandhu ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸਰਕਾਰ, NGOs ਅਤੇ ਮਾਪਿਆਂ ਨੂੰ ਸੁਨੇਹਾ ਦਿੱਤਾ ਗਿਆ ਕਿ ਬੱਚਿਆਂ ਦਾ ਭਵਿੱਖ ਸੰਵਾਰਨ ਲਈ ਉਹਨਾਂ ਨੂੰ ਖੇਡਾਂ ਵੱਲ ਰੁਝਾਇਆ ਜਾਵੇ।
ਇਹ ਬਹੁਤ ਵਧੀਆ ਉਪਰਾਲਾ, ਰੈਪਸ ਜਿਮ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇੱਕ ਕ੍ਰਿਕਟ ਦਾ ਟੂਰਨਾਮੈਂਟ ਇਹਨਾਂ ਕਰਾਇਆ ਦੋ ਵੀਕਐਂਡਸ ਦੇ ਉੱਤੇ, ਦੋ ਸੰਡੇਜ਼ ਦੇ ਵਿੱਚ ਸੈਮੀਫਾਈਨਲ, ਫਾਈਨਲ ਨੇ ਅੱਜ, ਜਿਹਦੇ ਵਿੱਚ ਟੀਮਾਂ ਸਾਰੀਆਂ ਪਾਰਟੀਸਪੇਟ ਕਰ ਰਹੀਆਂ। ਸਾਰੇ ਯੰਗ ਮੁੰਡੇ ਨੇ ਜਿਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਇਹਦੇ ਨਾਲ ਜਿਹੜੀਆਂ ਸਪੋਰਟਸ ਆ, ਇਹਦੇ ਰਾਹੀਂ ਨੌਜਵਾਨ ਜਿਹੜੇ ਨੇ ਨਸ਼ਿਆਂ ਤੋਂ ਦੂਰ ਹੋਣਗੇ ਤੇ ਨਾਲੇ ਜਿਹੜੇ ਆ ਚੰਗੇ ਰਸਤੇ 'ਤੇ ਪੈਣਗੇ। ਜੋ ਮੈਂ ਰੈਪਸ ਜਿਮ ਦੀ ਬਹੁਤ ਸ਼ਲਾਘਾ ਕਰਦਾ ਕਿ ਬਹੁਤ ਹੀ ਵਧੀਆ ਉਪਰਾਲਾ ਨੇ ਇਹਨਾਂ ਨੇ ਕੀਤਾ ਹੈ, ਜੋ ਪੰਜਾਬ ਦੇ ਨੌਜਵਾਨਾਂ ਦੇ ਹਿੱਤ ਦੇ ਵਿੱਚ।
ਟੂਰਨਾਮੈਂਟ ਕਰਾਇਆ ਗਿਆ ਹੈ। ਸਾਰੇ ਪਲੇਅਰਸ ਜਿਹੜੇ ਹੈਗੇ ਨੇ, ਆਪਣੇ ਜਿਮ ਦੇ ਮੈਂਬਰਸ ਸੀ ਤੇ 2 ਹਫ਼ਤਿਆਂ ਦੇ ਵਿੱਚ, ਦੋ ਸੰਡੇਜ਼ ਦੇ ਵਿੱਚ ਅਸੀਂ ਮੈਚ ਕਰਾਏ ਨੇ, ਜਿਸ 'ਚ ਸਾਰੇ ਮੈਂਬਰਸ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਜਿਮ ਦੇ ਨਾਲ ਨਾਲ ਇੱਕ ਸਪੋਰਟਸ ਐਕਟੀਵਿਟੀਜ਼ ਵੀ ਕਰਾਈ ਹੈ, ਜਿਹਦੇ ਕਰਕੇ ਇੱਕ ਸਾਰੇ ਇਕੱਠ ਜੁੱਟ ਹੋ ਕੇ ਸਾਰਿਆਂ ਨੇ ਮਿਹਨਤ ਦੇ ਨਾਲ ਸਾਰੇ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ।
ਇਹ ਰੈਪਸ ਫਿਟਨੈਸ ਪ੍ਰੀਮੀਅਮ ਜਿਮ ਵੱਲੋਂ, ਸਾਰੀ ਮੈਨੇਜਮੈਂਟ ਵੱਲੋਂ ਮੈਚ ਕਰਵਾਏ ਗਏ ਆ ਦੋ ਸੰਡੇ ਨੂੰ ਟੂਰਨਾਮੈਂਟ, ਜਿਹੜੇ ਮੈਂਬਰ ਸੀਗੇ ਜਿਮ ਦੇ ਸਾਰੇ ਇਨਕਲੂਡ ਸੀਗੇ ਵਿੱਚ, ਜਿਨ੍ਹਾਂ ਨੇ ਕਾਫੀ ਪ੍ਰਭਾਵਿਤ ਕੀਤਾ ਐਂਡ ਕਾਫੀ ਇੰਜੋਏ ਕੀਤਾ।
ਨੌਜਵਾਨਾਂ ਨੂੰ ਨਸ਼ਿਆਂ ਦੀ ਲਾਹਨਤ ਤੋਂ ਲਾਹਣ ਲਈ ਖੇਡਾਂ ਇੱਕ ਐਸਾ ਉਪਰਾਲਾ ਹੈ ਕਿ ਜਿੱਦਾਂ ਲਗਾ ਕੇ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਇਆ ਜਾ ਸਕਦਾ ਹੈ। ਜਿਸ ਸੰਬੰਧ ਦੇ ਵਿੱਚ ਅੱਜ ਉਪਰਾਲਾ ਕੀਤਾ ਜਾ ਰਿਹਾ ਕ੍ਰਿਕਟ ਮੈਚਾਂ ਨੂੰ ਲੈ ਕੇ, ਕ੍ਰਿਕਟ ਮੈਚ ਖੇਡੇ ਜਾ ਰਹੇ ਨੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਇਆ ਜਾ ਰਿਹਾ। ਬਹੁਤ ਹੀ ਵਧੀਆ ਉਪਰਾਲਾ, ਜਿਹਦੇ ਸੰਬੰਧ ਦੇ ਵਿੱਚ ਡੀਐਸਪੀ ਸਾਹਿਬ ਵੀ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਸ਼ਲਾਘਾ ਕੀਤੀ ਹੈ। ਸਾਡੀ ਟੀਮ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ, ਨਸ਼ਿਆਂ ਤੋਂ ਹਟਾਉਣ ਦੇ ਲਈ ਖੇਡਾਂ 'ਚ ਰੁਝਾਨ ਲਗਾਉਣ, ਤਾਂ ਜੋ ਨੌਜਵਾਨੀ ਜਿਹੜੀ ਹੈਗੀ ਆ ਨਸ਼ਿਆਂ ਤੋਂ ਬਚ ਸਕੇ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਪੰਜਾਬ ਸਰਕਾਰ ਉਦਯੋਗਪਤੀਆਂ ਦੀਆਂ ਮੁਸ਼ਕਿਲਾਂ ਦਾ ਹੱਲ ਕਰਨ ਲਈ ਵਚਨਬੱਧ ਹੈ ਅਤੇ ਉਦਯੋਗਪਤੀਆਂ ਦੇ ਪੈਂਡਿੰਗ ਪਏ ਕੇਸਾਂ ਨੂੰ ਸਮੇਂਬੱਧ ਤਰੀਕੇ ਨਾਲ ਨਿਪਟਾਰਾ ਕੀਤਾ ਜਾਵੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਡਾਇਰੈਕਟਰ ਉਦਯੋਗ ਤੇ ਕਮਰਸ ਪੰਜਾਬ ਕਮ ਸੀਈਓ ਇਨਵੇਂਸ ਪੰਜਾਬ ਡੀਪੀਐਸ ਖਰਬੰਦਾ ਨੇ ਉਦਯੋਗਪਤੀਆਂ ਨਾਲ ਮੀਟਿੰਗ ਕਰਨ ਉਪਰੰਤ ਕੀਤਾ। ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਵੱਲੋਂ ਆਪਣੇ ਲਾਈਵ ਕਨਸਰਟ ਵਿੱਚ ਦਿੱਤੇ ਇੱਕ ਬਿਆਨ ਤੇ ਸ਼੍ਰੀ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ।
ਦੇਖੋ, ਦਿਲਜੀਤ ਦੋਸਾਂਝ ਨੇ ਜੋ ਕਿਹਾ ਨਾ, ਮੇਰੀ ਜਾਣਕਾਰੀ ਮੁਤਾਬਕ ਉਹਨਾਂ ਨੇ ਕੇਵਲ ਅੰਮ੍ਰਿਤਸਰ ਨਹੀਂ ਕਿਹਾ, ਉਹਨਾਂ ਨੇ ਅੰਮ੍ਰਿਤਸਰ ਗੁਰੂ ਨਗਰੀ ਨੂੰ ਡਰਾਈ ਕਰਦੇ ਹੋਏ ਤਾਂ ਕਿਹਾ ਹੀ ਹੈ। ਉਹਨੇ ਕਿਹਾ ਜੇ ਸਾਰੇ ਦੇਸ਼ ਨੂੰ ਹੀ ਕਰ ਦਿਓ ਤਾਂ ਮੈਂ ਗੀਤ ਨਹੀਂ ਗਾਵਾਂਗਾ। ਮੈਨੂੰ ਲੱਗਦਾ ਹੈ ਦਿਲਜੀਤ ਦੋਸਾਂਝ ਦੀ ਇਹ ਜਿਹੜੀ ਅਪਰੋਚ ਹੈ, ਬਿਲਕੁਲ ਗਲਤ ਹੈ। ਦਿਲਜੀਤ ਦੋਸਾਂਝ ਨੂੰ ਇਹ ਕਹਿਣਾ ਚਾਹੀਦਾ ਸੀ, ਉਹਨਾਂ ਨੇ ਕਿਹਾ ਮੈਂ ਸ਼ਰਾਬ ਨਹੀਂ ਪੀਂਦਾ, ਕਿ ਮੈਂ ਸ਼ਰਾਬ ਨਹੀਂ ਪੀਂਦਾ ਤੇ ਮੈਂ ਇਹੋ ਜਿਹੇ ਗੀਤ ਗਾਵਾਂਗਾ ਜਿਨ੍ਹਾਂ ਗੀਤਾਂ ਤੋਂ ਪ੍ਰੇਰਿਤ ਹੋ ਕਰਕੇ ਸਾਰੇ ਹਿੰਦੁਸਤਾਨ 'ਚ, ਪੰਜਾਬ 'ਚ ਕੋਈ ਸ਼ਰਾਬ ਨਹੀਂ ਪੀਏਗਾ। ਉਹਨੇ ਤਾਂ ਗੱਲ ਰੱਖਤੀ ਕਿ ਜਦ ਤੱਕ ਗਵਰਨਮੈਂਟ ਬੰਦ ਨਹੀਂ ਕਰੇਗੀ ਜੀ, ਤਦ ਤੱਕ ਤੇ ਮੈਂ ਸ਼ਰਾਬ ਵਾਲੇ ਹੀ ਗੀਤ ਗਾਵਾਂਗਾ। ਮੈਨੂੰ ਸਮਝ ਨਹੀਂ ਆਈ ਕਿ ਇੱਕ ਕਲਾਕਾਰ ਸ਼ਰਾਬ ਨੂੰ ਕਿੱਦਾਂ ਪ੍ਰਮੋਟ ਕਰ ਸਕਦਾ ਹੈ। ਫਿਰ ਜੇ ਇਸ ਤਰ੍ਹਾਂ ਹੀ ਕਹਿਣਾ ਹੈ ਤੇ ਫਿਰ ਹਿੰਦੁਸਤਾਨ ਦੇ ਵਿੱਚ ਸਰਕਾਰ ਲਾਇਸੈਂਸ ਜੂਆ ਖੇਡਣ ਦਾ ਵੀ ਦਿੰਦੀ ਹੈ, ਇੱਥੇ ਰੈੱਡ ਲਾਈਟ ਏਰੀਆ ਵੀ ਚੱਲਦੇ ਹੈ, ਇੱਥੇ ਬੁੱਚੜਖਾਨੇ ਵੀ ਚੱਲਦੇ ਹੈ, ਇੱਥੇ ਸਾਰੇ ਤਸਕਰੀ ਵੀ ਚੱਲਦੀ ਹੈ, ਬਹੁਤ ਕੁਝ ਚੱਲਦਾ ਹੈ। ਤੇ ਫਿਰ ਜੋ ਕਹਿ ਦੇਵੇ ਕਿ ਮੈਂ ਹਰ ਇੱਕ ਚੀਜ਼ ਨੂੰ ਪ੍ਰਮੋਟ ਕਰਾਂਗਾ, ਗਵਰਨਮੈਂਟ ਬੰਦ ਕਰ ਦੇਵੇ ਜੂਆ, मैं नहीं खेलूंगा, यहाँ तक तो ठीक है, मैं शराब नहीं पीऊंगा, यहाँ तक तो ठीक है। कहना ये चाहिए उसी श्रीमान जी को। मैं वैसे उनके गीत सुना नहीं कभी, अखबारों में चर्चा, मेरे शौक में नहीं है इस तरह के गीत सुनने।
मैं दिलजीत दोसांझ को एक बात कहना चाहती हूँ कि भाई, ਦੇਸ਼ ਦੇ ਮਿੱਤਰ ਬਣੋ, ਪੰਜਾਬ ਦੇ ਮਿੱਤਰ ਬਣੋ। ਯਾਦ ਰੱਖੋ, ਕੇਵਲ ਜਿਹੜੀ ਇਹ ਹੀਰੋਇਨ ਖਾ ਕੇ ਔਰ ਐਸੇ ਨਸ਼ੇ ਖਾ ਕੇ ਲੋਕ ਨਹੀਂ ਮਰ ਰਹੇ। ਜਿੰਨਾ ਲੋਕਾਂ ਦਾ ਲੀਵਰ ਖਰਾਬ ਹੋ ਰਿਹਾ ਹੈ, ਉਹ ਸ਼ਰਾਬ ਕਰਕੇ ਹੋ ਰਿਹਾ ਹੈ। ਫੂਡ ਪਾਈਪ 'ਚ ਬਿਮਾਰੀਆਂ ਪੈ ਰਹੀਆਂ, ਸ਼ਰਾਬ ਕਰਕੇ ਹੋ ਰਿਹਾ ਹੈ। ਪਰਿਵਾਰ ਟੁੱਟ ਰਿਹਾ ਸ਼ਰਾਬ ਕਰਕੇ, ਐਕਸੀਡੈਂਟ ਹੋ ਰਹੇ ਸੜਕਾਂ ਤੇ ਸ਼ਰਾਬ ਕਰਕੇ, ਭਰਾ ਭਰਾ ਦਾ ਖੂਨ ਕਰ ਰਿਹਾ ਹੈ ਸ਼ਰਾਬ ਪੀ ਕੇ, ਬਲਾਤਕਾਰ ਹੋ ਰਿਹਾ ਸ਼ਰਾਬ ਪੀ ਕੇ। ਇਹ ਸਾਰੇ ਕ੍ਰਾਈਮ ਸ਼ਰਾਬ ਪੀ ਕੇ ਹੁੰਦੇ ਹੈ। ਤੇ ਫਿਰ ਇਹ ਸ਼੍ਰੀਮਾਨ ਜੀ ਜਿਹੜੇ ਗਾਇਕ ਸਾਹਿਬ ਆ ਦਿਲਜੀਤ ਦੋਸਾਂਝ, ਇਹ ਦੋਸਾਂਝ ਸਾਹਿਬ ਨੂੰ ਚਾਹੀਦਾ ਹੈ ਕਿ ਮੈਂ ਇਹੋ ਜਿਹੀ ਸਾਂਝ ਸਮਾਜ 'ਚ ਪੈਦਾ ਕਰ ਦਿਆਂਗਾ ਕਿ ਕੋਈ ਨਸ਼ਾ ਨਹੀਂ ਕਰੇਗਾ, ਸਭ ਲੋਕ ਮੇਰੇ ਭਗਤੀ ਗੀਤ ਸੁਣਨਗੇ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। CIA staff Tarn Taran ਵੱਲੋਂ ਦੋ ਵਿਅਕਤੀਆਂ ਨੂੰ 150 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਮੁਕੱਦਮਾ ਦਰਜ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਰਾਮ ਤੀਰਥ ਰੋਡ ਮੈਟਰੋ ਸਿਟੀ ਦੇ ਵਾਸੀਆਂ ਨੂੰ ਕਰਨਾ ਪੈ ਰਿਹਾ ਹੈ ਮੁਸ਼ਕਿਲਾਂ ਦਾ ਸਾਹਮਣਾ। ਕਲੋਨੀ ਵਿੱਚ ਚੱਲ ਰਿਹਾ ਕਮਰਸ਼ੀਅਲ ਕੰਮ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਰਾਮ ਤੀਰਥ ਰੋਡ ਵਿਖੇ ਸਥਿਤ ਮੈਟਰੋ ਸਿਟੀ ਕਲੋਨੀ ਦੇ ਵਸਨੀਕਾਂ ਨੇ ਇਕੱਤਰਤਾ ਕੀਤੀ ਅਤੇ ਆਖਿਆ ਕਿ ਰਿਹਾਇਸ਼ੀ ਕਲੋਨੀ ਦੇ ਵਿੱਚ ਕਮਰਸ਼ੀਅਲ ਕੰਮ ਚੱਲ ਰਿਹਾ ਹੈ। ਦੁਕਾਨਦਾਰਾਂ ਵੱਲੋਂ ਬਿਲਡਿੰਗ ਮਟੀਰੀਅਲ ਕਲੋਨੀ ਵਿੱਚ ਰੱਖਿਆ ਹੋਇਆ ਹੈ। ਜਦ ਵੱਡੇ ਟਰਾਲੇ ਆਉਂਦੇ ਹਨ ਤਾਂ ਧੂੜ ਮਿੱਟੀ ਘਰਾਂ ਦੇ ਅੰਦਰ ਆਉਂਦਾ ਹੈ, ਜਿਸ ਨਾਲ ਲੋਕ ਬਿਮਾਰ ਹੋ ਰਹੇ ਹਨ। ਉਧਰ ਵੱਡੇ ਪਲਾਟਾਂ ਨੂੰ ਦੋ ਹਿੱਸਿਆਂ ਵਿੱਚ ਵੇਚਿਆ ਜਾ ਰਿਹਾ ਹੈ, ਜਿਸ ਦੀ ਸ਼ਿਕਾਇਤ ਪੁੱਡਾ ਨੂੰ ਕੀਤੀ ਗਈ ਸੀ ਅਤੇ ਪੁੱਡਾ ਵੱਲੋਂ ਇਸ ਤੇ ਕਾਰਵਾਈ ਵੀ ਕੀਤੀ, ਪਰ ਫਿਰ ਸਿਲਸਿਲਾ ਜਾਰੀ ਹੈ। ਕਲੋਨੀ ਵਿੱਚ ਪਸ਼ੂ ਵੀ ਰੱਖੇ ਹੋਏ ਹਨ, ਜਿਨ੍ਹਾਂ ਨੂੰ ਕਲੋਨੀ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ। ਕਲੋਨੀ ਵਾਸੀਆਂ ਨੇ ਡਿਪਟੀ ਕਮਿਸ਼ਨਰ ਅਤੇ ਪੁੱਡਾ ਤੋਂ ਮੰਗ ਕੀਤੀ ਹੈ ਕਿ ਇਸ ਤੇ ਕਾਰਵਾਈ ਕੀਤੀ ਜਾਵੇ। ਇਸ ਮੌਕੇ ਬਲਵਿੰਦਰ ਸਿੰਘ, ਸੁਮਿਤ ਠਾਕੁਰ, ਹਰਪਾਲ ਸਿੰਘ, ਅਮਰਜੀਤ ਸਿੰਘ ਬਾਠ, ਸਰਬਜੀਤ ਸਿੰਘ ਵਾਲੀਆ, ਗੁਰਦਰਸ਼ਨ ਸਿੰਘ, ਸੁਨੀਲ ਕੁਮਾਰ ਆਨੰਦ ਸਮੇਤ ਸਮੂਹ ਕਲੋਨੀ ਵਾਸੀ ਮੌਜੂਦ ਸਨ।
ਇਹ ਹੈਗੀ ਜੀ ਮੈਟਰੋ ਸਿਟੀ ਰਾਮਤੀਰਥ ਰੋਡ ਅੰਮ੍ਰਿਤਸਰ ਦੀ ਕਲੋਨੀ ਹੈ ਜੀ। ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ, ਪਿੱਛੇ ਜਿਹੇ ਇੱਕ ਕੁਝ ਲੋਕਾਂ ਨੇ ਇੱਥੇ ਅਨਲੀਗਲ ਕੰਸਟਰਕਸ਼ਨ ਕੀਤੀ ਸੀਗੀ, ਜਿਹਦੇ ਵਿੱਚ ਕਿ ਉਹਨਾਂ ਦੋ ਪਲਾਟਾਂ ਨੂੰ ਕੱਟ ਕੇ ਛੋਟੇ ਪਲਾਟ ਕੀਤੇ ਗਏ ਸੀਗੇ। ਸਾਰੀ ਕਲੋਨੀ ਵੱਲੋਂ ਉਹਨਾਂ ਨੂੰ ਸਗੋਂ ਰਿਟਨ ਬੈਕ ਬੜੀ ਵਾਰੀ ਬੁਲਾਇਆ ਗਿਆ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਠੀਕ ਹੈ। ਉਹਨਾਂ ਬੰਦਿਆਂ ਨੇ ਉਲਟਾ ਇਹ ਕਿਹਾ ਵੀ ਅਸੀਂ ਤੇ ਕੰਸਟਰਕਸ਼ਨ ਕਰਾਂਗੇ, ਸਾਨੂੰ ਕੋਈ ਵੀ ਨਹੀਂ ਰੋਕ ਸਕਦਾ, ਠੀਕ ਹੈ ਜੀ। ਫਿਰ ਅਸੀਂ ਪ੍ਰਸ਼ਾਸਨ ਨੂੰ ਦਰਖਾਸਤ ਕੀਤੀ, ਪ੍ਰਸ਼ਾਸਨ ਨੇ ਹੀ ਇਸ ਗੱਲ ਨੂੰ ਸ਼ਲਾਘਾ ਕਰਦੇ, ਪ੍ਰਸ਼ਾਸਨ ਨੇ ਆਪਣਾ ਵਧੀਆ ਕੰਮ ਕੀਤਾ। ਪ੍ਰਸ਼ਾਸਨ ਨੇ ਉਹਨਾਂ ਨੂੰ ਬਹੁਤ ਵਾਰੀ ਬੁਲਾਇਆ, ਤੁਸੀਂ ਆ ਕੇ ਸਾਡੇ ਨਾਲ ਬੈਠ ਕੇ ਗੱਲ ਕਰੋ, ਪਰ ਉਹ ਬੰਦੇ ਕਿਸੇ ਨਾਲ ਬੈਠ ਕੇ ਗੱਲ ਕਰਨ ਨੂੰ ਰਾਜ਼ੀ ਨਹੀਂ ਸੀਗੇ। ਜਿੱਦਾਂ ਕਿ ਤੁਸੀਂ ਹੁਣੇ ਦੇਖ ਕੇ ਆਏ ਜੇ, ਪਿੱਛੇ ਇੱਥੇ ਰੇਤ, ਬਜਰੀ, ਸੀਮੈਂਟ ਦਾ ਬਹੁਤ ਸਮਾਨ ਪਿੱਛੇ ਪਿਆ ਹੋਇਆ, ਜਿਹੜੀ ਸਾਡੀ ਇਹ ਕਲੋਨੀ ਰੈਜ਼ੀਡੈਂਸ ਕਲੋਨੀ ਹੈ ਜੀ, ਠੀਕ ਹੈ ਜੀ। ਇੱਥੇ ਕਮਰਸ਼ੀਅਲ ਐਕਟੀਵਿਟੀ ਬਹੁਤ ਜ਼ਿਆਦਾ ਹੋ ਰਹੀ ਹੈ। ਮਤਲਬ ਇੱਕ ਬੰਦੇ ਨੇ ਇੱਕ ਪਤਾ ਨਹੀਂ ਉਹਦਾ ਪਲਾਟ ਪਿੱਛੇ ਹੈਗਾ ਕਿ ਨਹੀਂ ਹੈਗਾ, ਪਿੱਛੇ 10-15 ਪਲਾਟਾਂ ਦੇ ਵਿੱਚ ਰੇਤ, ਬਜਰੀ, ਸੀਮੈਂਟ ਸਭ ਕੁਝ ਸੁੱਟਿਆ ਹੋਇਆ ਹੈ, ਠੀਕ ਹੈ ਜੀ। ਉਹ ਰੋਜ਼ ਤੋਂ ਲੋਡ ਕਰਦਾ, ਅਨਲੋਡ ਕਰਦਾ, ਜਿਹਦੇ ਨਾਲ ਸਾਰੇ ਲਾਗੇ ਜਾ ਕੇ, ਹੁਣ ਮੇਰੀ ਘਰ ਬਿਲਕੁਲ ਉਹਦੇ ਸਾਹਮਣੇ ਦੀ ਵੇਖੋ, ਪਿੱਛੇ ਸਾਹਮਣੇ ਉਹ ਹੈਗਾ। ਸਾਡੇ ਘਰ 100 ਇੱਟੀ ਆਪਣਾ ਮਿੱਟੀ ਘੱਟਾ, ਹਰ ਤਰ੍ਹਾਂ ਦੀ ਬੜੀ ਮੁਸ਼ਕਲ ਆ ਰਹੀ ਹੈ।
ਮੁੱਦੇ ਇਹ ਆ ਕਿ ਇੱਕ ਤੇ ਇੱਥੇ ਜਿਹੜੇ ਪਲਾਟ ਆ, ਉਹ ਮਤਲਬ ਕਿ ਵੱਡੇ ਪਲਾਟ ਆ, ਉਹਨੂੰ ਛੋਟਾ ਕਰਕੇ ਤੇ ਉੱਤੇ ਕੋਠੀਆਂ ਬਣਾ ਕੇ ਵੇਚਣ ਦਾ ਇੱਕ ਸਿਸਟਮ ਜਿਹੜਾ ਵਾ ਸ਼ੁਰੂ ਹੋਇਆ ਗਿਆ ਤੇ ਆਪਾਂ ਸਾਰੀ ਕਲੋਨੀ ਵਾਲੇ ਵਾਸੀ ਇਸ ਚੀਜ਼ ਦੇ ਖਿਲਾਫ ਆ ਵੀ ਆਪਾਂ ਇਹ ਕੰਮ ਨਹੀਂ ਹੋਣ ਦੇਣਾ। ਤੇ ਆਪਾਂ ਇਸ ਬਾਰੇ ਸ਼ਿਕਾਇਤ ਵੀ ਕੀਤੀ ਸੀਗੀ, ਜਿਸ ਦਾ ਬਹੁਤ ਵਧੀਆ ਜਿਹੜਾ ਵਾ ਪ੍ਰਸ਼ਾਸਨ ਨੇ ਕੰਮ ਕੀਤਾ। ਅਸੀਂ ਸ਼ਲਾਘਾ ਕਰਦੇ ਹਾਂ ਉਸ ਚੀਜ਼ ਨੂੰ। ਬਾਕੀ ਚਲੋ, ਬਾਕੀ ਕਲੋਨੀ ਵਾਲੇ ਵੀ ਮੇਰੇ ਨਾਲ ਆ, ਭਾਜੀ ਉਹਨਾਂ ਦੇ ਨਾਲ ਆ। ਤੇ ਦੂਸਰਾ ਇੱਕ ਜੋ ਵੀ ਇੱਥੇ ਕਮਰਸ਼ੀਅਲ ਕੰਮ ਚੱਲ ਰਿਹਾ ਵਾ, ਤੇ ਅਸੀਂ ਚਾਹੁੰਦੇ ਹਾਂ ਕਿ ਕਲੋਨੀ ਦੇ ਅੰਦਰ ਉਹ ਕਮਰਸ਼ੀਅਲ ਕੰਮ ਨਾ ਚੱਲੇ ਤੇ ਉਹਨੂੰ ਇਹ ਬਾਹਰ ਦਾ ਬਾਹਰ ਹੀ ਮਤਲਬ ਰੱਖਿਆ ਜਾਵੇ।
ਮੈਂ ਹਲੇ ਮੈਟਰੋ ਸਿਟੀ 'ਚ ਤਰ੍ਹਾਂ ਆਪਣਾ ਰਾਮਦੇਵ ਰੋਡ ਤੇ ਨਵਾਂ ਹੀ ਹਲੇ ਨੰਬਰ ਚੱਕੀ। ਐਕਚੁਅਲੀ ਕੀ ਹੈ, ਸਾਨੂੰ ਇੱਥੇ ਆਉਂਦੇ ਹੀ ਬੜਾ ਕੁਝ ਦੇਖਣ ਨੂੰ ਮਿਲ ਰਿਹਾ ਹੈ। ਮੇਰੇ ਪਲਾਟ ਦੇ ਬਿਲਕੁਲ ਸਾਹਮਣੇ ਰੇਤ, ਬਜਰੀ, ਇੱਟਾਂ ਬਹੁਤ ਜ਼ਿਆਦਾ ਪਈ ਹੈ। ਮੈਂ ਹਾਰਟ ਦਾ ਪੇਸ਼ੈਂਟ ਹਾਂ। ਇਹਨਾਂ ਦੇ ਟਰਾਲੇ ਆਉਂਦੇ ਨੇ, ਟਰਾਲੇ ਆ ਕੇ ਜੋ ਠੰਮ ਠੰਮ ਵੱਜਦੇ ਨੇ ਤੇ ਮੈਨੂੰ ਹਾਰਟ ਦੀ ਪ੍ਰੋਬਲਮ ਹੈ ਕਿ ਜੇ ਇਹਨੂੰ ਮਨਾ ਕਰਨ ਵਾਸਤੇ ਕਿਹਾ ਤਾਂ ਉਹ ਮੰਨਦਾ ਨਹੀਂ। ਮੈਂ ਹਰਾ ਕੇ ਇਹਨਾਂ ਦੇ ਆਪਣਾ ਵਾਲੀਆ ਸਾਹਿਬ ਨਾਲ ਗੱਲ ਕੀਤੀ। ਵਾਲੀਆ ਸਾਹਿਬ ਕਹਿੰਦੇ ਤੁਸੀਂ ਆਪਣਾ ਤਰਫ ਨਾਲ ਗੱਲ ਕਰਦੇ ਹਾਂ ਅਸੀਂ। ਉਹ ਗੱਲ ਕਰਨ ਨੂੰ ਤਿਆਰ ਹੀ ਨਹੀਂ, ਗੱਲ ਹੀ ਨਹੀਂ ਕਰਦਾ ਕਿਸੇ ਤਰ੍ਹਾਂ ਦੀ ਉਹ।
4 ਨਵੰਬਰ ਨੂੰ ਰਣਜੀਤ ਐਵੀਨਿਊ ਵਿਖੇ ਇੱਕ ਵਕੀਲ ਦੇ ਘਰ ਦੇ ਬਾਹਰ ਹੋਏ ਜਾਨਲੇਵਾ ਹਮਲੇ ਤੇ ਭੜਕੇ ਵਕੀਲਾਂ ਵੱਲੋਂ ਅੰਮ੍ਰਿਤਸਰ ਕਚਹਿਰੀ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਸੰਬੰਧੀ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਿਸ ਸੰਬੰਧੀ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਸੈਣੀ ਅਤੇ ਪੀੜਤ ਵਕੀਲ ਨੇ ਦੱਸਿਆ ਕਿ ਜਦੋਂ ਵਕੀਲ ਗੌਰਵ ਅਰੋੜਾ ਆਪਣੀ ਬੇਟੀ ਨਾਲ ਬੈਡਮਿੰਟਨ ਖੇਡ ਰਹੇ ਸਨ ਤਾਂ ਕੁਝ ਨੌਜਵਾਨਾਂ ਵੱਲੋਂ ਵਕੀਲ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕੀਤਾ ਗਿਆ ਸੀ, ਜਿਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕਰਨ ਉਪਰੰਤ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਸੰਬੰਧੀ ਉਹਨਾਂ ਨੇ ਧਰਨਾ ਲਗਾਇਆ ਹੈ।
हुआ कुछ नहीं था, मैं अपनी बच्ची के साथ अपने घर के बिल्कुल बाहर बैडमिंटन खेल रहा था। वो पीछे साइड से आए हैं, एक साइड से आए हैं, गाली निकालते ही आए हैं और हमने उसको बोला कि हमने नेट ऊपर कर दिया, आप चले जाओ। They went away, मतलब वो चले गए, नेट से नीचे से होते हुए निकल गए। गाड़ी में थे सारे के सारे और वो गाड़ी से होते हुए निकल गए आगे, but 10 minutes after they came back along with weapons और पहले आर्गूमेंट्स हुए हैं और फिर वो साथ में लड़ना शुरू कर दिया उन्होंने। ये तो उन्हीं को पता है सर, मुझे कोई भी नहीं पता इस बारे में।
ਪੀਓ ਸਟਾਫ ਨੇ ਦੋ ਭਗੌੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਪੀਓ ਇੰਚਾਰਜ ਇੰਸਪੈਕਟਰ ਹਰੀਸ਼ ਸ਼ਰਮਾ ਵੱਲੋਂ ਜਾਣਕਾਰੀ ਦਿੱਤੀ ਗਈ।
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਦੋ ਪੀਓ ਅਰੈਸਟ ਕੀਤੇ ਨੇ। ਜਿਹੜੇ ਦੋ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਪਹਿਲਾ ਪੀਓ ਆ, ਉਹ ਹੈ ਜੀ ਪ੍ਰੇਮਜੀਤ ਸਿੰਘ ਇਲੀਅਸ ਤੋਤਾ, ਸਨ ਆਫ ਹਰਭਜਨ ਸਿੰਘ, ਆਰਓ ਪਿੰਡ ਗਿੱਲਵਾਲੀ, ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਜੀ। ਜਿਹੜਾ ਦੂਸਰਾ ਪੀਓ ਆ, ਉਹਦਾ ਨਾਮ ਹੈ ਜੀ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼, ਸਨ of Kartar Singh, ਵਾਸੀ ਪਿੰਡ ਹੇਰ, ਥਾਣਾ ਘਰਿੰਡਾ, ਅੰਮ੍ਰਿਤਸਰ ਦਾ ਰਹਿਣ ਵਾਲਾ।
ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ਼੍ਰੀ ਰਾਮਚਰਿਤ ਮਹੀਨੇ ਦੇ ਪਾਰਾਇਣ ਪਾਠ ਦਾ ਆਯੋਜਨ 11 ਨਵੰਬਰ ਤੋਂ 8 ਦਸੰਬਰ ਤੱਕ ਸਵੇਰੇ 8:30 ਤੋਂ 10 ਵਜੇ ਤੱਕ ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਹਨ। Fastway ਦੇ ਚੈਨਲ ਨੰਬਰ 242 ਤੇ ਸਮਾਗਮ ਦਾ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਹੈ। ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਚੱਲ ਰਹੇ ਫੈਸਟੀਵਲ ਆਫ ਸਾਇੰਸ ਦੇ ਦੂਜੇ ਦਿਨ ਵਿਗਿਆਨਿਕ ਉਤਸੁਕਤਾ ਅਤੇ ਨਵੀਨਤਾ ਦਾ ਜੋਸ਼ ਭਰਿਆ ਜਸ਼ਨ ਰਿਹਾ। ਵੱਡੀ ਗਿਣਤੀ ਵਿੱਚ ਸਕੂਲ ਅਤੇ ਕਾਲਜ ਦੇ ਵਿਦਿਆਰਥੀਆਂ ਨੇ ਖੋਜ ਅਤੇ ਸਿੱਖਣ ਦੇ ਉਹਨਾਂ ਦੇ ਜਨੂੰਨ ਨੂੰ ਜਗਾਉਣ ਲਈ ਤਿਆਰੀਆਂ ਕੀਤੀਆਂ ਗਈਆਂ। ਅੰਮ੍ਰਿਤਸਰ ਦੇ ਨੋਵਲਟੀ ਚੌਂਕ ਵਿੱਚ ਸਾਬਕਾ ਪੁਲਿਸ ਅਧਿਕਾਰੀਆਂ ਵੱਲੋਂ ਇੱਕ ਅਹਿਮ ਮੀਟਿੰਗ ਕਰਦਿਆਂ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਸਾਬਕਾ ਪੁਲਿਸ ਮੁਲਾਜ਼ਮਾਂ ਦੀ ਹਰ ਮੁਸ਼ਕਿਲ ਦਾ ਹੱਲ ਕਰਨ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਸਾਬਕਾ ਪੁਲਿਸ ਅਧਿਕਾਰੀ ਸ਼ਮਸ਼ੇਰ ਸਿੰਘ ਅਤੇ ਸੰਜੀਵ ਕੁਮਾਰ ਨੇ ਦੱਸਿਆ ਕਿ ਪੁਲਿਸ ਮੁਲਾਜ਼ਮਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਆਉਣ ਵਾਲੀਆਂ ਮੁਸ਼ਕਿਲਾਂ ਤੋਂ ਰਾਹਤ ਦੇਣ ਲਈ ਅਤੇ ਉਹਨਾਂ ਦੇ ਪਰਿਵਾਰ ਨੂੰ ਆ ਰਹੀਆਂ ਮੁਸ਼ਕਿਲਾਂ ਦਾ ਹੱਲ ਕਰਨ ਸੰਬੰਧੀ ਸਾਬਕਾ ਪੁਲਿਸ ਮੁਲਾਜ਼ਮਾਂ ਵੱਲੋਂ ਪੁਲਿਸ ਵੈਲਫੇਅਰ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ ਹੈ, ਜਿਸ ਸੰਬੰਧੀ ਸਮੇਂ-ਸਮੇਂ ਤੇ ਮੀਟਿੰਗਾਂ ਦਾ ਆਯੋਜਨ ਕੀਤਾ ਜਾਂਦਾ ਹੈ।
ਔਰ ਸਾਡਾ ਅਜੇ ਸਿਰਫ ਤੇ ਸਿਰਫ ਮਕਸਦ ਜਿਹੜਾ ਇੱਥੇ ਇਕੱਠੇ ਹੋਣ ਦਾ, ਗੈਟ ਟੂਗੇਦਰ ਦਾ, ਜਿਹੜੇ ਸਾਡੇ ਮੁਲਾਜ਼ਮ ਰਿਟਾਇਰ ਨੇ ਉਹਨਾਂ ਦੀਆਂ ਪ੍ਰੋਬਲਮਸ ਨੂੰ ਸੁਣਨ ਦਾ, ਉਹਨਾਂ ਦੇ ਪਰਿਵਾਰਾਂ ਦੀਆਂ ਪ੍ਰੋਬਲਮਸ ਨੂੰ ਸਮਝਣ ਦਾ, ਉਹਨਾਂ ਦੇ ਕਿਸੇ ਵੀ ਤਰ੍ਹਾਂ ਦੇ ਸੋਲਿਊਸ਼ਨ ਦੇ ਸਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ।
ਸਰਦਾਰ ਸੁਖਵਿੰਦਰ ਸਿੰਘ ਦਾ ਬੇਵਕਤ ਇਸ ਸੰਸਾਰ ਤੋਂ ਚਲੇ ਜਾਣਾ, ਇੱਕ ਬਹਾਦਰ, ਉਹ ਬਹਾਦਰ ਸਿਪਾਹੀ ਸੀ, ਉਹ ਬਹਾਦਰ ਅਫਸਰ ਸੀ, ਉਹ ਬਹਾਦਰ ਜਵਾਨ ਸੀ, ਜਿਸ ਨੇ ਕਿਸੇ ਜਗ੍ਹਾ ਤੇ ਆਪਣੇ ਮੌਤ ਦੀ ਪਰਵਾਹ ਨਾ ਕਰਦਿਆਂ ਹਰ ਕਦਮ ਤੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਕੌਮੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਆਟੇ ਦੀਆਂ ਵਧਦੀਆਂ ਕੀਮਤਾਂ ਨੂੰ ਘਟਾਇਆ ਜਾਵੇ ਤਾਂ ਜੋ ਆਮ ਆਦਮੀ ਦੇ ਘਰ ਦੀ ਰਸੋਈ ਤੇ ਕੋਈ ਅਸਰ ਨਾ ਪਵੇ। ਇਨਫੋਸਿਸ ਫਾਊਂਡੇਸ਼ਨ ਬੈਂਗਲੁਰੂ ਅਤੇ ਭਾਰਤੀ ਵਿਦਿਆ ਭਵਨ ਬੈਂਗਲੁਰੂ ਅੰਮ੍ਰਿਤਸਰ ਵੱਲੋਂ 15 ਤੋਂ 21 ਨਵੰਬਰ ਤੱਕ ਭਵਨਸ ਐਸਐਲ ਪਬਲਿਕ ਸਕੂਲ ਅੰਮ੍ਰਿਤਸਰ ਵਿਖੇ ਹੇਮੰਤਾ ਇੱਕ ਸੱਭਿਆਚਾਰਕ ਉਤਸਵ ਮਨਾਇਆ ਜਾ ਰਿਹਾ ਹੈ। ਇਸ ਲੜੀ ਦੇ ਚੌਥੇ ਦਿਨ 18 ਨਵੰਬਰ ਨੂੰ ਭਵਨ ਸਕੂਲ ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਨੇ ਵੇੜਾ ਸ਼ਗਨਾਂ ਦਾ ਪੰਜਾਬੀ ਵਿਆਹ ਸੰਗੀਤ ਅਤੇ ਡਾਂਸ ਦਾ ਸ਼ਾਨਦਾਰ ਮੰਚਨ ਕੀਤਾ। ਇਸ ਮੌਕੇ ਸਕੂਲ ਦੇ ਪ੍ਰਧਾਨ ਅਵਿਨਾਸ਼ ਮਹਿੰਦਰੂ, ਕੋਆਰਡੀਨੇਟਰ ਭਵਨਸ ਆਰਟ ਸੈਂਟਰ ਵਿਨੋਦ ਸ਼ਰਮਾ, ਮੀਤ ਪ੍ਰਧਾਨ ਅਨਿਲ ਸਿੰਗਲ, ਡਾਇਰੈਕਟਰ ਡਾਕਟਰ ਅਨੀਤਾ ਭੱਲਾ, ਪ੍ਰਿੰਸੀਪਲ ਸੋਨੀਆ ਸਹਿਦੇਵ, ਸ਼੍ਰੀਮਤੀ ਨਾਗਾ ਲਕਸ਼ਮੀ ਰਾਓ, ਚਾਂਸਲਰ ਖਾਲਸਾ ਯੂਨੀਵਰਸਿਟੀ ਰਾਜਿੰਦਰ ਮੋਹਨ ਸਿੰਘ ਸ਼ੀਨਾ ਸਮੇਤ ਵਿਦਿਆਰਥੀ ਅਤੇ ਅਧਿਆਪਕ ਮੌਜੂਦ ਸਨ।
आज जो हम दिखाने जा रहे हैं, ये परंपरा ही है कि हमारा पंजाबियत जीवन कैसा था।
नियमित था, समाज के बंधन में था, माता पिता की आज्ञा में था। आज in the name of modernity licentiousness हो गया। हम मॉडर्न हैं, क्या मतलब? हम कुछ नहीं मानते, जो चाहेंगे वो करेंगे। तो तभी पछता पछता के सारी जनरेशन कह रही है कि पहले लोग सुविधा कम थी मगर सुखी ज़्यादा थे। आज सुविधाओं का भरमार पड़ा हुआ है, हम दुखी हैं, क्योंकि हमने परंपराओं को त्याग दिया, हमने मर्यादाओं को त्याग दिया।
ਡਾਇਰੈਕਟਰ ਰੋਜ਼ਗਾਰ ਉਤਪਤੀ, ਹੁਨਰ ਵਿਕਾਸ ਅਤੇ ਸਿਖਲਾਈ ਪੰਜਾਬ ਚੰਡੀਗੜ੍ਹ ਦੇ ਨਿਰਦੇਸ਼ਾਂ ਅਨੁਸਾਰ ਵਧੀਕ ਡਿਪਟੀ ਕਮਿਸ਼ਨਰ ਕਮ ਮੁੱਖ ਕਾਰਜਕਾਰੀ ਅਫਸਰ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਅੰਮ੍ਰਿਤਸਰ ਮੇਜਰ ਅਮਿਤ ਸਰੀਨ ਦੀ ਯੋਗ ਅਗਵਾਈ ਹੇਠ ਅੰਮ੍ਰਿਤਸਰ ਜ਼ਿਲ੍ਹੇ ਦੇ ਸਕੂਲਾਂ ਵਿੱਚ ਬੱਚਿਆਂ ਦੇ ਭਵਿੱਖ ਨੂੰ ਉਜਾਗਰ ਕਰਨ ਲਈ 10ਵੀਂ ਤੋਂ ਬਾਅਦ ਵੱਖ-ਵੱਖ ਵਿੱਦਿਅਕ ਖੇਤਰਾਂ ਵਿੱਚ ਕੋਰਸਾਂ ਸੰਬੰਧੀ ਮਾਸ ਕਾਉਂਸਲਿੰਗ ਕਰਵਾਈ ਜਾ ਰਹੀ ਹੈ, ਜਿਸ ਤਹਿਤ ਮਜੀਠਾ 1 ਬਲਾਕ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਿੱਚ ਮਾਸ ਕਾਉਂਸਲਿੰਗ ਕੀਤੀ ਗਈ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਗੁਰੂ ਨਗਰੀ ਪਹੁੰਚੇ ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਏ ਨਤਮਸਤਕ। ਦਿਹਾਤੀ ਪੁਲਿਸ ਨੂੰ ਵੱਖ-ਵੱਖ ਮਾਮਲਿਆਂ ਵਿੱਚ ਮਿਲੀ ਸਫਲਤਾ, 4 ਕਿਲੋ ਹੀਰੋਇਨ, 4 ਪਿਸਤੌਲ ਸਮੇਤ 8 ਦੋਸ਼ੀ ਗ੍ਰਿਫਤਾਰ। ਮੋਟਰਸਾਈਕਲ।